ਆਹ ਕੋਠੀ ਆ ਬਈ ਹਰਪ੍ਰੀਤ ਬਰਾੜ ਦੀ ਪਿੰਡ ਦੇ ਵਿੱਚ।
ਪਰਲੇ ਪਾਸੇ ਗੇਟ ਤਾਂ ਨਹੀਂ ਕਿਤੇ?
ਪਤਾ ਨਹੀਂ। ਨਵੇਂ ਵਲੌਗ ਦੇ ਵਿੱਚ ਤੁਹਾਡਾ ਸਵਾਗਤ ਹੈ ਤੇ ਅੱਜ ਦੇ ਵਲੌਗ 'ਚ ਅਸੀਂ ਚੱਲੇ ਆਂ I P L ਦੇ ਸਟਾਰ ਹਰਪ੍ਰੀਤ ਬਰਾੜ ਦੇ ਪਿੰਡ, ਤੇ ਨਾਲੇ ਆਪਾਂ ਤੁਹਾਨੂੰ ਉਹਦਾ ਘਰ ਦਿਖਾਵਾਂਗੇ ਤੇ ਨਾਲੇ ਆਪਾਂ ਦੱਸਦੇ ਹਾਂ ਉਹਦਾ ਪਿੰਡ ਕਿਹੜਾ ਵਾ। ਤੇ ਨਾਲ ਆਪਣੇ ਬ੍ਰਦਰ ਚੱਲਿਆ ਛੋਟਾ ਹੈਪੀ, ਤੇ ਆਪਾਂ ਹੁਣ ਇੱਥੋਂ ਚੱਲਦੇ ਆਂ ਪਿੰਡੋਂ, ਤੇ ਇੱਥੋਂ ਚਾਰ ਪੰਜ ਪਿੰਡ ਜਿਹੜਾ ਦੂਰ ਆ, ਆਪਣਾ ਮੰਨ ਕੇ ਚੱਲੀਏ ਵੀ ਦਸ ਕਿਲੋਮੀਟਰ ਦੂਰ ਉਹਦਾ ਪਿੰਡ ਆ। ਤੇ ਅੱਜ ਆਪਣਾ ਸਾਰੇ ਜਿਹੜਾ ਸਾਰਾ ਵਲੌਗ ਆ ਬਾਈ ਹਰਪ੍ਰੀਤ ਦੇ ਬਰਾੜ ਦੇ ਘਰ ਤੇ ਆ, ਤੇ ਆਪਾਂ ਨਾਲੇ ਤੁਹਾਨੂੰ ਸਾਰੀ ਉਹਦੀ ਲੋਕੇਸ਼ਨ ਦੱਸਾਂਗੇ, ਜੇ ਕਿਸੇ ਨੇ ਆਉਣਾ ਤੇ ਆਪਾਂ ਪ੍ਰੋਪਰ ਉਹਦਾ ਜਿਹੜਾ ਐਡਰੈਸ ਵੀ ਦੱਸਾਂਗੇ। ਤੇ ਲੈ ਕੇ ਚੱਲਦੇ ਤੁਹਾਨੂੰ ਹੁਣ ਆਪਾਂ ਉਹਨਾਂ ਦੇ ਪਿੰਡ। ਲਓ ਬਈ, ਅਸੀਂ ਕੱਢ ਲਿਆ ਖੱਟਾ ਭੂੰਡ ਸਾਡਾ ਅਪਾਚੀ, ਤੇ ਇਹ ਹੈਗਾ ਸਾਡਾ ਰੋਡ ਪਿੰਡ ਵਾਲਾ। ਪਹਿਲਾਂ ਆਪਾਂ ਪੰਪ ਤੋਂ ਪਵਾਉਣੇ ਵੀ ਤੇਲ, ਤੇ ਕਿਉਂਕਿ ਫਿਰ ਆਪਾਂ ਬੇਫਿਕਰ ਹੋ ਜਾਂਗੇ। ਇੱਥੋਂ ਪਵਾ ਲਿਆ ਤੇਲ ਹੁਣ ਆਪਾਂ, ਤੇ ਹੁਣ ਆਪਾਂ ਚੱਲਦੇ ਆਂ ਬਾਈ ਦੇ ਪਿੰਡ ਵੱਲ ਨੂੰ, ਤਿਆਰੀ ਖਾਈਦੇ ਆਂ। ਓਏ ਆਪਾਂ ਨਾ ਇੱਥੇ ਬਾਘੇ ਪੁਰਾਣੇ ਵਾਲੇ ਪਾਸੇ ਨੂੰ ਜਾਣਾ, ਤੇਈ ਕਿਲੋਮੀਟਰ ਤੋਂ ਬਾਘਾ ਪੁਰਾਣਾ, ਤੇ ਪਰ ਜਿਹੜਾ ਉਹਨਾਂ ਦਾ ਬਾਈ ਦਾ ਪਿੰਡ ਆ ਹਰਪ੍ਰੀਤ ਦਾ, ਤੇ ਉਹ ਇੱਥੋਂ ਹੈਗਾ ਤਕਰੀਬਨ ਦਸ ਕਿਲੋਮੀਟਰ ਦੂਰ। ਫਿਰੋਜ਼ਪੁਰ ਵਾਲਾ ਰੋਡ ਹੈਗਾ ਨੈਸ਼ਨਲ ਚੁਰੰਜਾ, ਤੇ ਆ ਆਪਾਂ ਮੁੜ ਪਏ ਇੱਥੋਂ ਬਾਘੇ ਪੁਰਾਣੇ ਵਾਲੇ ਪਾਸੇ ਨੂੰ। ਆਹ ਹੈਗਾ ਬਈ ਗੁਰਦੁਆਰਾ ਸਾਹਮਣੇ, ਤੇ ਇਧਰਲੇ ਪਾਸੇ ਨਾ ਗੇਟ ਬਣਿਆ ਹੋਇਆ ਵਾ, ਤੇ ਇਹ ਗੇਟ ਦੇ ਨਾਲ ਹੀ ਅਗਲੇ ਪਾਸੇ ਇੱਕ ਕਿਲੋਮੀਟਰ ਬਾਈ ਦਾ ਪਿੰਡ ਆ। ਤੇ ਇਹ ਸਾਹਮਣੇ ਬੱਸ ਸਟੈਂਡ ਬਣਿਆ ਹੋਇਆ ਵਾ, ਤੇ ਇੱਥੇ ਲੱਗਿਆ ਹੋਇਆ ਘਲਾੜਾ। ਤੇ ਆ ਬਾਈ ਦੇ ਪਿੰਡ ਵੱਲ ਨੂੰ ਆ ਜਿਹੜਾ ਲਿੰਕ ਰੋਡ ਜਾਂਦਾ ਵਾ, ਤੇ ਉਹ ਜਿਹੜਾ ਆਪਾਂ ਤੁਹਾਨੂੰ ਗੇਟ ਵਿਖਾਇਆ ਉਦੋਂ ਇੱਕ ਕਿਲੋਮੀਟਰ ਅੱਗੇ ਜਿਹੜਾ ਪਿੰਡ ਆ, ਪਿੰਡ ਦਾ ਨਾਮ ਹੈਗਾ ਹਰੀਏ ਵਾਲਾ। ਆ ਲੈ ਵੀ ਆ ਆ ਗਿਆ ਪਿੰਡ ਬਾਈ ਦਾ, ਇੱਥੇ ਇੱਕ ਸੱਥ ਬਣੀ ਹੋਈ ਆ, ਆ ਗੁਰਦੁਆਰਾ ਸਾਹਮਣੇ, ਤੇ ਉਹ ਰੇਹੜੀ ਵਾਲੇ ਬਾਬੇ ਤੋਂ ਪੁੱਛਦੇ ਆ, ਉਹ ਸਾਹਮਣੇ ਆਉਂਦਾ ਜਿਹੜਾ। ਬਾਬਾ ਆਹੀ ਪਿੰਡ ਆ?
ਹਾਂਜੀ।
ਉਹ ਹਰਪ੍ਰੀਤ ਬਰਾੜ ਦਾ ਘਰ ਕਿਹੜਾ? ਹਰਪ੍ਰੀਤ ਬਰਾੜ ਦਾ
ਹਰਪ੍ਰੀਤ ਕਿਹੜਾ?
ਉਹ ਮੁੰਡਾ ਜਿਹੜਾ ਕ੍ਰਿਕਟ ਖੇਡਦਾ।
ਹਰਪ੍ਰੀਤ ਕਿਹੜਾ? ਉਹ ਇੱਥੇ ਕੋਠੀ ਪਾਈ ਉੱਚੀ ਜੀ ਹੁਣ।
ਹਾਂ ਹਾਂ ਹਾਂ, ਨਹੀਂ ਫਿਰ ਠੀਕ ਆ, ਬਾਹਰ ਬਾਹਰ ਆ।
ਆਈ ਤਾਂ ਹਾਂ, ਨਾ ਬਾਹਰ ਉਹ ਹੈਗਾ, ਉਹਦਾ ਨਾਮ ਕੀ, ਉਹਦਾ ਨਾਮ ਹੈਗਾ।
ਤੇਲ ਤੋਂ ਖਣੀ ਤੇਲ।
ਅੱਛਾ, ਠੀਕ ਹੈ ਜੀ, ਠੀਕ ਆ, ਠੀਕ ਆ। ਬਜ਼ੁਰਗਾਂ ਦੇ ਬਈ ਤੇ- ਤਿੰਨ ਮੰਜ਼ਲੀ ਕੋਠੀ ਦਿਸੂਗੀ, ਦੇਖਦੇ ਆ ਫਿਰ ਗਾਂਹ ਜਾ ਕੇ। ਤੇ ਇੱਥੇ ਬਾਈ ਇਹਨਾਂ ਗਲੀਆਂ 'ਚ ਕਦੇ ਖੇਡਦਾ ਰਿਹਾ ਤੇ ਅੱਜ ਹੁਣ ਜਿਹੜਾ ਸੁਪਰਸਟਾਰ ਆ ਪੰਜਾਬ ਦੀ ਟੀਮ, ਉਹ ਬਾਈ ਨੂੰ ਪੁੱਛਦੇ ਆ। ਸਤਿ ਸ੍ਰੀ ਅਕਾਲ ਬਾਈ। ਬਾਈ, ਹਰਪ੍ਰੀਤ ਬਰਾੜ ਦਾ ਘਰ ਕਿਹੜਾ?
ਹਰਪ੍ਰੀਤ ਬਰਾੜ ਜਾ ਕੇ
ਅੱਛਾ, ਲੈ ਬਾਈ ਦੱਸਦਾ ਆਪਾਂ ਨੂੰ ਘਰ।
ਆਏ ਜਾ ਕੇ ਉਹ ਜਿਹੜੀ ਆ ਉਹ ਜਾਊਗੀ ਉਹ ਹਰ- ਹਾਂ, Harpreet Brar ਦੀ ਕੋਠੀ ਆ।
ਹਾਂ ਹਾਂ ਹਾਂ, ਉਹ ਪੀਲੀ ਜਿਹੀ ਗਲੀ, ਉਹ ਚਿੱਟੇ ਰੰਗ ਵਾਲੀ ਜਿਹੜੀ ਉਹ ਸਾਹਮਣੇ ਨੇ।
ਹਾਂ, ਕਿੱਥੇ ਵਾਲੀ ਉਹਦੇ ਨਾਲ ਦੇ ਨਾਲ ਹੀ ਗੇਟ ਹੋਊਗਾ ਜੀ ਉਹਨਾਂ ਦਾ।
ਠੀਕ ਆ, ਠੀਕ। ਤੇ ਘਰੇ ਘਰੇ ਹੋਣਗੇ ਘਰ ਦੇ ਵੀ?
ਉਹਨਾਂ ਦੇ ਮੈਰਿਜ ਆ ਹੋਊਗਾ ਹੀ ਘਰੇ।
ਮੈਰਿਜ ਆ ਹੁਣ ਕਿਹਦੀ?
ਹਾਂ, ਉਹ ਉਹਦੀ ਮੁੰਡੇ ਦੀ ਵੀ ਆ, ਹਰਪ੍ਰੀਤ ਦੀ।
ਹਰਪ੍ਰੀਤ ਦੀ ਮੈਰਿਜ ਆ?
ਹਾਂ, ਮੈਂ ਬਹੁਤ ਵਧੀਆ ਸੁਭਾਅ।
ਮਿਲ ਲੈਂਦਾ ਬਾਈ ਵੈਸੇ।
ਨਹੀਂ, ਹੁਣ ਹੋਊਗਾ ਘਰੇ ਆ ਕਿ ਨਹੀਂ?
ਮੈਂ ਕਹਿੰਦਾ ਯਾਰ ਉਹਦਾ ਡੈਡੀ ਵੀ ਹੋਊਗਾ, ਕੋਈ ਚੱਕਰ ਨਹੀਂਗਾ।
ਅੱਛਾ ਅੱਛਾ, ਠੀਕ।
ਉਹਨੂੰ ਕਹਿ ਦੋ ਜੇ ਬਾਹਲੀ ਗੱਲ ਹੋਊਗਾ ਬਾਈ ਡੇਰੀ ਵਾਲੇ ਘੱਲਿਆ।
ਹਾਂ, ਮੈਂ ਕੋ ਬਈ ਉਹਨਾਂ ਦਾ ਮੈਂ ਰਿਸ਼ਤੇਦਾਰ ਆ।
ਕੌਣ ਨਹੀਂ ਕਹਿੰਦੇ ਯਾਰ, ਨਹੀਂ ਵਧੀਆ ਬੰਦੇ ਆ।
ਚੱਲ ਠੀਕ ਆ। ਹਾਂ, ਨਹੀਂ ਠੀਕ ਆ, ਚੰਗਾ ਬਾਈ, ਧੰਨਵਾਦ।
ਹਾਂ ਕੋਈ ਹਾਂ ਠੀਕ ਆ ਬਾਈ, ਠੀਕ ਹੈ ਜੀ।
ਓਕੇ ਓਕੇ ਓਕੇ, ਠੀਕ ਆ, ਠੀਕ ਆ। ਲੈ ਮੈਂ ਚਲੋ ਬਈ, ਇਹ ਸਕੂਲ ਨਹੀਂ ਇੱਥੇ ਪ- ਪਿੰਡ ਹੀ ਪੜਦਾ ਰਿਹਾ ਬਾਈ?
ਉਹ ਕੀ ਜਾਊ। ਇਹ ਪਿੰਡ ਆ ਪਹਿਲਾਂ ਪਿੰਡ ਹੀ ਸੀਗਾ, ਫਿਰ ਇਹ ਚੰਡੀਗੜ੍ਹ ਰਹਿਣ ਲੱਗ ਗਏ ਸੀਗੇ। ਇਹਦਾ ਡੈਡੀ ਪੁਲਿਸ ਸੀਗਾ, ਪਹਿਲਾਂ ਫੌਜ ਸੀਗਾ, ਫਿਰ ਪੁਲਿਸ 'ਚ ਹੋ ਗਏਗਾ, ਫਿਰ ਉੱਥੇ ਚੰਡੀਗੜ੍ਹ ਹੀ ਰਹੇ ਆ ਇਹ।
ਅੱਛਾ ਅੱਛਾ, ਹੁਣ ਘਰੇ ਹੋਊਗਾ ਹਰਪ੍ਰੀਤ?
ਇਹਨਾਂ ਨੇ ਫਿਰ ਇਸੇ ਕਰਕੇ ਕੋਠੀ ਇੱਥੇ ਪਾਈ ਪਿੰਡ।
ਅੱਛਾ, ਇਹ ਤੋਂ ਬਾਅਦ ਹੁਣ ਇਹ ਫਿਰ ਆਈਪੀਐਲ ਖੇਡੂਗਾ ਨਾ?
ਹਾਂਜੀ, ਬਹੁਤ ਵਧੀਆ ਮੁੰਡਾ।
ਠੀਕ ਆ, ਠੀਕ ਆ। ਨਹੀਂ, ਹੁਣ ਹੋਊਗਾ ਘਰੇ ਕਿ ਨਹੀਂ ਆਇਆ ਹਰਪ੍ਰੀਤ? ਮੇਰੇ ਹਿਸਾਬ ਨਾਲ ਤਾਂ ਬੰਬੇ।
ਆਹ ਇਹਦਾ ਡੈਡੀ ਵੀ ਹੋਊ ਉਹਦਾ।
ਚੱਲ ਫਿਰ ਮਿਲਦੇ।
ਮੇਰਾ ਗੱਲ ਕਰ ਲਓ ਉਹਦੇ ਨਾਲ, ਬਾਹਲੀ ਤਾਂ ਹੁੰਦਾ ਹੀ ਆ।
ਠੀਕ ਆ ਬਾਈ, ਠੀਕ ਆ, ਧੰਨਵਾਦ ਬਾਈ ਜੀ, ਮਿਹਰਬਾਨੀ ਮਿਹਰਬਾਨੀ।
ਹਾਂ, ਹੋਰ ਸੇਵਾ ਤਾਂ ਸਭ।
ਆ ਬਾਈ, ਬਾਈ ਨੇ ਦੱਸਤਾ ਇੱਧਰਲੇ ਪਾਸੇ ਘਰ ਆ। ਲਓ ਬਈ, ਉਹ ਸਾਹਮਣੇ ਚਿੱਟੀ ਕੋਠੀ ਦਿਸੀ ਜਾਂਦੀ, ਉਹ Harpreet Brar ਦੀ ਆ। ਮੈਰਿਜ ਆ ਬਈ ਕਹਿੰਦੇ Harpreet Brar ਦੀ। ਉਹ ਤੁਹਾਡੀ ਆ ਗਲੀ, ਆ ਗਲੀ। ਮੁੜਨਾ ਨਹੀਂ। ਚੱਲ ਚੱਲ ਉਤਰ। ਅੱਜ ਤਾਂ ਮੋਟਰਸਾਈਕਲ ਫਸਾ ਲਿਆ ਇੱਥੇ। ਚੱਲ ਚੱਲ। ਆ ਬਈ Harpreet Brar ਦੇ ਕੋਠੀ ਦਾ ਜਿਹੜਾ ਗੇਟ ਆਹੀ ਆ ਨਾ, ਇਹਦੇ ਮਿਲਦੇ ਆ ਫਿਰ, ਆ ਜਾ। ਲੈ ਬਈ, ਬੈਲ ਮਾਰਤੀ ਆਪਾਂ, ਹੁਣ ਦੇਖਦੇ ਆ ਕੌਣ ਆਉਂਦਾ ਕੌਣ ਨਹੀਂ।
ਹੈਲੋ, ਹਾਂਜੀ ਹਾਂਜੀ ਵੀਰੇ।
ਕੰਮ ਚੱਲੀ ਜਾਂਦਾ ਮੈਨੂੰ ਲੱਗਦਾ ਘਰੇ ਬਈ।
ਹਾਂਜੀ ਹਾਂਜੀ ਵੀਰੇ।
ਆਹ ਕੋਠੀ ਆ ਬਈ Harpreet Brar ਦੀ ਪਿੰਡ ਦੇ ਵਿੱਚ।
ਪਰਲੇ ਪਾਸੇ ਗੇਟ ਤਾਂ ਨਹੀਂ ਕਿਤੇ?
ਪਤਾ ਨਹੀਂ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਬਾਈ ਹੈਗਾ ਜੀ ਹਰਪ੍ਰੀਤ?
ਨਹੀਂ ਨਹੀਂ, ਉਹ ਨਹੀਂ।
ਕਿੱਥੇ ਗਏ ਹੋਏ?
ਚੰਡੀਗੜ੍ਹ।
ਹੈ ਨਹੀਂ ਗਿਆ
ਤੇ ਇਹਨਾਂ ਦੇ ਡੈਡੀ?
ਉਹ ਵੀ ਹੈ ਨਹੀਂ।
ਉਹ ਵੀ ਆਣਗੇ? ਕਦੋਂ ਮਿਲਣਗੇ?
ਹਜੇ ਨਹੀਂ ਆਉਂਦੇ, ਅੱਠ ਦਸ ਦਿਨ।
ਅੱਛਾ।
ਹਾਂ, ਕਿੱਥੋਂ ਆਏ?
ਕੋਟ ਕਰੋੜ ਤੋਂ ਆਏ ਸੀ, ਮਿਲਣ ਆਏ ਯਾਰ।
ਅੱਛਾ, ਉਹ ਹੈ ਨਹੀਂ, ਆਏ ਨਹੀਂ ਗਏ ਹੁਣ ਤਾਂ।
ਅੱਛਾ। ਕੋਈ ਅੱਛਾ ਅੱਛਾ।
ਵਾਪਸ ਤੇ ਉੱਥੇ ਗਏ ਆ। ਹਾਂ।
ਤੇ ਕਦੋਂ ਤੱਕ ਵੈਸੇ ਕੋਈ ਅੰਦਾਜ਼ਾ ਉਹਨਾਂ ਦਾ ਆ ਜਾਣਗੇ?
ਅੱਠਾਂ ਦਸਾਂ ਦਿਨਾਂ ਤੱਕ ਆਉਣਗੇ।
ਆ ਯਾਰ ਸਾਨੂੰ ਬਾਜ ਨੇ, ਅਸੀਂ ਰਿਸ਼ਤੇਦਾਰ ਆ, ਡੈਰੀ ਵਾਲਾ ਨਹੀਂਗਾ।
ਠੀਕ ਹੈ, ਠੀਕ ਹੈ।
ਹਾਂ, ਉਹ ਕਹਿੰਦੇ ਸ਼ਾਇਦ ਉਹਨਾਂ ਦਾ ਡੈਡੀ ਘਰੇ
ਹਾਂ,
ਉਹਨੂੰ ਮੈਂ ਦੱਸ ਦੂੰ ਜਿੱਦੇ ਆ ਗਏ ਬਾਈ
ਹੋਣਗੇ।
ਠੀਕ ਠੀਕ ਆ, ਓਕੇ।
ਨੂੰ। ਹਾਂ ਹਾਂ।
ਚਲੋ ਠੀਕ ਹੈ।
ਠੀਕ ਹੈ ਜੀ, ਧੰਨਵਾਦ।
ਹੋਰ ਚਾਹ ਪਾਣੀ?
ਆ ਆ ਬਾਈ ਦੇ ਪੰਜਾਬ ਵਾਲੀ ਜਿਹੜੀ ਜਰਸੀ ਪਾਈ ਹੋਈ ਆ, ਆ ਲਿਖਿਆ ਵੀ ਪੰਜਾਬ ਕਿੰਗਜ਼।
ਨਾ ਜੀ।
ਚਲੋ ਠੀਕ ਆ ਬਾਈ, ਕੋਈ ਨਹੀਂ, Okay okay.
ਠੀਕ ਹੈ, ਠੀਕ।
ਤੇ ਅੱਜ ਆਪਾਂ ਤੁਹਾਨੂੰ ਜਿਹੜਾ ਦਿਖਾਇਆ ਬਈ Harpreet Brar ਦਾ ਘਰ, ਜਿਹੜਾ ਮੋਗੇ ਜ਼ਿਲ੍ਹੇ ਦੇ ਵਿੱਚ ਪੈ ਜਾਂਦਾ, ਪਿੰਡ ਹਰੀਏ ਵਾਲਾ। ਤੇ ਬਾਕੀ ਉਹ ਨਾ ਘਰੇ ਹੈ ਨਹੀਂ ਸੀਗੇ, ਕਿਉਂਕਿ ਮੁੰਡੇ ਦਾ ਸੀਗਾ ਵਿਆਹ ਹਰਪ੍ਰੀਤ ਬਰਾੜ ਦਾ, ਤੇ ਉਦੋਂ ਬਾਅਦ ਜਿਹੜਾ I P L ਸ਼ੁਰੂ ਹੋਣਾ ਸੀਗਾ, ਤੇ ਇਸੇ ਕਰਕੇ ਉਹ ਜਿਹੜਾ ਸ਼ਾਪਿੰਗ ਸ਼ੂਪਿੰਗ ਕਰਦੇ ਫਿਰਦੇ ਸੀ। ਉਹਦਾ ਚਾਚਾ ਸੀ, ਉਹਦੇ ਨਾਲ ਗੱਲਬਾਤ ਹੋਈ ਸੀਗੀ ਤੇ ਉਹ ਕਹਿੰਦਾ ਬਈ ਗਏ ਹੋਏ ਆ ਉਹ ਸ਼ਾਪਿੰਗ ਕਰਨ, ਤੇ ਅੱਠ ਦਸ ਦਿਨ ਲੱਗ ਜਾਣਗੇ, ਕਿਉਂਕਿ ਤੁਹਾਨੂੰ ਪਤਾ ਫਿਰ ਹਨਾ ਜਦੋਂ ਵਿਆਹ ਦਾ ਪ੍ਰੋਗਰਾਮ ਹੋ ਜੇ ਤੇ ਫਿਰ ਕੰਮ ਬਹੁਤ ਬਿਜ਼ੀ ਹੋ ਜਾਂਦਾ ਵਾ। ਤੇ ਅੱਜ ਦਾ ਉਹ ਜਿਹੜਾ ਵਲੌਗ ਆ ਤੁਹਾਨੂੰ ਕਿਵੇਂ ਲੱਗਿਆ, ਸੋ ਜਿਹੜਾ ਕਮੈਂਟ ਕਰਕੇ ਜਰੂਰ ਦੱਸਿਆ ਜੋ, ਤੇ ਜਿਹੜੇ ਚੈਨਲ ਤੇ ਨਵੇਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਆ ਜੋ ਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਿਆ ਜੋ, ਤਾਂ ਜੋ ਆਉਣ ਵਾਲੀਆਂ ਵੀਡੀਓ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕਣ। ਸੋ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।